ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਉਸ ਵੇਲੇ ਦੀ ਹੈ, ਔਰੰਗਜ਼ੇਬ ਹੋਰਨਾਂ ਧਰਮਾਂ ਨੂੰ ਸਮਝਣ ਜਾਣਨ ਵਿੱਚ ਵੀ ਬਹੁਤ ਰੁਚੀ ਰੱਖਦਾ ਸੀ। 1400 ਆਲਮ ਫਾਜ਼ਲ ਉਹਨੇ ਹੋਰਨਾਂ ਧਰਮਾਂ ਦੇ ਵਿਦਵਾਨ ਰੱਖੇ ਹੋਏ ਸੀ। ਜਿੱਥੇ ਪੰਜ ਵਕਤ ਆਪ ਨਮਾਜ਼ੀ ਸੀ, ਉੱਥੇ ਸਾਧ ਸੰਗਤ ਜੀ ਇੱਕ ਪੰਡਤ ਬ੍ਰਾਹਮਣ ਵੀ ਰੱਖਿਆ ਹੋਇਆ ਸੀ, ਜਿਹਦੇ ਤੋਂ ਉਹ ਗੀਤਾ ਦੇ ਸ਼ਲੋਕਾਂ ਦੇ ਅਰਥ ਸੁਣਿਆ ਕਰਦਾ ਸੀ। ਤੇ ਪੰਡਤ ਨਾਲ ਕਾਜੀ ਮੌਲਵੀ ਬੜੀ ਈਰਖਾ ਰੱਖਦੇ ਸੀ। ਉਸ ਪੰਡਤ ਆਪਣੇ ਧਰਮ ਦੀ ਮਹਿਮਾ ਨਹੀਂ ਸੀ ਸੁਣਾਉਂਦਾ ਜ਼ਿਆਦੀ, ਸਵੇ ਧਰਮ ਦੀ ਮਹਿਮਾ ਨਹੀਂ ਸੀ ਦੱਸਦਾ, ਉਹ ਸ਼ਲੋਕ ਛੱਡ ਕੇ ਅੱਗੇ ਨਿਕਲ ਜਾਂਦਾ ਸੀ। ਇੱਕ ਦਿਨ ਪੰਡਤ ਬਿਮਾਰ ਪੈ ਗਿਆ। ਉਸਨੇ ਆਪਣੇ ਪੁੱਤਰ ਨੂੰ ਭੇਜਿਆ ਆਪਣੀ ਥਾਂ ਤੇ ਬਾਦਸ਼ਾਹ ਨੂੰ ਕਥਾ ਸੁਣਾਉਣ ਲਈ। ਪੁੱਤਰ ਨੂੰ ਇਹ ਦੱਸਣਾ ਭੁੱਲ ਗਿਆ ਕਿ ਜਿੱਥੇ ਆਪਣੇ ਧਰਮ ਵਿੱਚ ਰਹਿਣ ਦੀ ਮਹਾਨਤਾ ਆਵੇ, ਉਹ ਨਹੀਂ ਬਾਦਸ਼ਾਹ ਨੂੰ ਦੱਸਣੀ। ਬਾਦਸ਼ਾਹ ਇੱਕ ਦਿਨ ਉਸ ਆਪਣੇ ਪੁੱਤਰ ਨੂੰ ਭੇਜਿਆ ਆਪਣੀ ਥਾਂ ਤੇ ਬਾਦਸ਼ਾਹ ਨੂੰ ਕਥਾ ਸੁਣਾਉਣ ਲਈ। ਪੁੱਤਰ ਨੇ ਇਹ ਦੱਸਣਾ ਭੁੱਲ ਗਿਆ ਕਿ ਜਿੱਥੇ ਆਪਣੇ ਧਰਮ ਵਿੱਚ ਰਹਿਣ ਦੀ ਮਹਾਤਮਾ ਮਹਾਨਤਾ ਆਵੇ, ਉਹ ਨਹੀਂ ਬਾਦਸ਼ਾਹ ਨੂੰ ਸੁਣਾਉਣੀ, ਨਹੀਂ ਤਾਂ ਈਰਖਾਲੂ ਮੌਲਵੀ ਕਾਜ਼ੀਆਂ ਨੇ ਬਾਦਸ਼ਾਹ ਨੂੰ ਭੜਕਾ ਦੇਣਾ ਹੈ ਆਪਣੇ ਖਿਲਾਫ। ਪੰਡਤ ਨੂੰ ਇਹ ਗੱਲ ਦੱਸਣੀ ਭੁੱਲ ਗਈ ਕਿ ਉਹਦਾ ਪੁੱਤਰ ਗੀਤਾ ਦੇ ਸੰਸਕ੍ਰਿਤ ਦੇ ਸ਼ਲੋਕਾਂ ਦੇ ਅਰਥ ਕਰਦਾ ਹੈ। ਗੀਤਾ ਦਾ ਸ਼ਲੋਕ ਆਇਆ, ਸਵੇ ਧਰਮੋ ਵਿਗੁਣ ਪਰ, ਜਿਹਦਾ ਭਾਵ ਸੀ ਕਿ ਆਪਣੇ ਧਰਮ ਵਿੱਚ ਭਾਵੇਂ ਕੋਈ ਹੀਣਤਾ ਹੋਵੇ, ਭਾਵੇਂ ਕੋਈ ਦੋਸ਼ ਹੋਵੇ, ਭਾਵੇਂ ਕੋਈ ਵਿਘਨ ਹੋਵੇ, ਪਰ ਆਪਣਾ ਧਰਮ ਫਿਰ ਵੀ ਕਲਿਆਣਕਾਰੀ ਆ। ਜੇ ਆਪਣੇ ਧਰਮ ਵਿੱਚ ਬੰਦਾ ਪਰਪੱਕ ਹੈ ਤਾਂ ਉਹਦੀ ਮੌਤ ਵੀ ਹੋ ਜਾਵੇਗੀ, ਤਾਂ ਵੀ ਉਹ ਧਰਮ ਉਹਨੂੰ ਰਾਹ ਦੇਵੇਗਾ, ਤਾਂ ਵੀ ਉਹਦੀ ਬਾਂਹ ਉਹਦਾ ਧਰਮ ਇਸ਼ਟ ਫੜੇਗਾ। ਜੇ ਕਿਤੇ ਆਪਣੇ ਧਰਮ ਨੂੰ ਛੱਡ ਕੇ ਗੈਰ ਧਰਮ ਨੂੰ ਗ੍ਰਹਿਣ ਕਰ ਲਿਆ ਤੇ ਉਹਦਾ ਜੀਵਨ ਬਿਰਥਾ ਚਲਿਆ ਜਾਵੇਗਾ। ਜੇ ਉਹਨੂੰ ਕਿਸੇ ਦੂਜੇ ਧਰਮ ਦਾ ਫਲਸਫਾ ਕਦੇ ਕਲਿਆਣ ਨਹੀਂ ਦੇ ਸਕਦਾ। ਇਹਨਾਂ ਸ਼ਲੋਕਾਂ ਦੇ ਅਰਥ ਜਦੋਂ ਸੁਣੇ ਨਾ ਬਾਦਸ਼ਾਹ ਨੇ, ਬਾਦਸ਼ਾਹ ਤਵਸਵੀ ਹੋ ਗਿਆ। ਲਾਗੋਂ ਬਲਦੀ ਤੇ ਤੇਲ ਪਾਇਆ ਮੌਲਵੀਆਂ ਕਾਜ਼ੀਆਂ ਨੇ।
ਰਾਜਾ, ਅਸੀਂ ਤਾਂ ਕਦੋਂ ਦੇ ਤੈਨੂੰ ਆਖਦੇ ਆਂ, ਇਸਲਾਮ ਦਾ ਬਾਦਸ਼ਾਹ ਬਣਿਆ ਏਂ, ਦੇਸ਼ ਭਰ ਵਿੱਚ ਇਸਲਾਮ ਨੂੰ ਪ੍ਰਚੰਡ ਕਰ, ਤੂੰ ਐਵੇਂ ਇਹਨਾਂ ਨੂੰ ਤਨਖਾਹਾਂ ਦਿੰਦਾ, ਬਾਹਮਣਾਂ ਨੂੰ, ਸਨਾਤਨ ਮਤ ਦੀਆਂ ਗੱਲਾਂ ਕਥਾ ਇਹਨਾਂ ਤੋਂ ਸੁਣਦਾ ਏਂ। ਬਾਦਸ਼ਾਹ ਭੜਕ ਉੱਠਿਆ। ਉਹਨੇ ਆਖਿਆ, ਜੇ ਇਹ ਗੱਲ ਹੈ ਤਾਂ ਸਾਰਾ ਹਿੰਦੁਸਤਾਨ ਹੀ ਮੁਸਲਮਾਨ ਹੋ ਜਾਵੇ, ਇਸਲਾਮ ਵਿੱਚ ਲਿਆਂਦਾ ਜਾਵੇ। ਸਭ ਤੋਂ ਪਹਿਲਾਂ ਕਸ਼ਮੀਰ ਦਾ ਇਲਾਕਾ ਚੁਣਿਆ ਗਿਆ, ਕਸ਼ਮੀਰ ਦਾ। ਸ਼ੇਰ ਅਫਗਾਨ ਉੱਥੋਂ ਦਾ ਸੂਬੇਦਾਰ, 22 ਸੂਬਿਆਂ ਦੇ ਵਿੱਚੋਂ ਜਿਹੜਾ ਕਸ਼ਮੀਰ ਦਾ ਸੂਬਾ ਇਹੋ ਜਿਹਾ ਸੂਬਾ ਸੀ ਜਿੱਥੇ ਵਿਦਵਾਨ ਪੰਡਤ ਬ੍ਰਾਹਮਣ ਰਹਿੰਦੇ ਸੀ। ਕਿਸੇ ਵੀ ਧਰਮ ਨੂੰ ਜਦੋਂ ਮਲੀਆਮੇਟ ਕਰਨਾ ਹੋਵੇ, ਉਸ ਧਰਮ ਦੇ ਧਰਮ ਪ੍ਰਚਾਰਕ ਖਰੀਦੇ ਜਾਂਦੇ ਨੇ। ਜੇ ਧਰਮ ਪ੍ਰਚਾਰਕ ਰਲਗੱਡ ਹੋ ਗਏ ਤਾਂ ਬਾਕੀ ਆਮ ਅਨਪੜ੍ਹ ਜਨਤਾ ਵੀ ਉਹਨਾਂ ਨੇ ਆਪਣੇ ਆਪ ਹੀ ਆਪਣੇ ਨਾਲ ਮਿਲ ਜਾਣਾ ਹੈ, ਇਸਲਾਮ ਵਿੱਚ ਆ ਜਾਣਾ ਹੈ। ਸ਼ੇਰ ਅਫਗਾਨ ਦੇ ਸਖਤ ਪਹਿਰੇ ਲੱਗ ਗਏ। ਇੰਨੀ ਸਖਤੀ ਦੇ ਨਾਲ ਉਹ ਸਾਧ ਸੰਗਤ ਜੀ ਧਰਮ ਪਰਿਵਰਤਨ ਕਰਾਉਣ ਲੱਗਾ, ਜ਼ਬਰਦਸਤੀ ਜੰਜੂ ਲਾਹੁਣ ਲੱਗਾ। ਸਵਾ ਸਵਾ ਮਣ ਜੰਜੂ ਇੱਕ ਇੱਕ ਦਿਨ ਵਿੱਚ ਲਹਿਣ ਲੱਗੇ। ਬੋਦੀਆਂ ਪੁੱਟੀਆਂ ਜਾਣ ਲੱਗੀਆਂ, ਮੰਦਰ ਢਾਹ ਕੇ ਮਸਜਿਦਾਂ ਉਸਾਰੀਆਂ ਜਾਣ ਲੱਗੀਆਂ, ਸਨਾਤਨੀਆਂ ਹਿੰਦੁਸਤਾਨੀਆਂ ਦੀਆਂ ਬਹੂ ਬੇਟੀਆਂ ਉਠਾਈਆਂ ਜਾਣ ਲੱਗੀਆਂ, ਨਹੀਂ ਤਾਂ ਇਸਲਾਮ ਵਿੱਚ ਆਓ, ਨਹੀਂ ਤਾਂ ਮਾਰੇ ਜਾਓਗੇ। ਇਹ ਵਾਰਨਿੰਗ ਦਿੱਤੀ ਜਾਣ ਲੱਗੀ। ਆਪਣੇ ਧਰਮ ਤੇ ਸੰਕਟ ਆਇਆ ਵੇਖ ਕੇ ਜ਼ਿੰਮੇਵਾਰ ਪੰਡਤ ਬ੍ਰਾਹਮਣ, ਜਿਨ੍ਹਾਂ ਦੇ ਵਿੱਚ ਕਿਰਪਾ ਰਾਮ ਪੰਡਤ ਹੈ ਇੱਕ, ਉਹ ਸਾਰਾ ਵਫਦ ਸ਼ੇਰ ਅਫਗਾਨ ਖਾਨ ਨੂੰ ਜਾ ਕੇ ਅਰਜ਼ ਕਰਦਾ ਏ, ਸਾਨੂੰ 6 ਕੁ ਮਹੀਨਿਆਂ ਦੀ ਮੋਹਲਤ ਦਿੱਤੀ ਜਾਵੇ, ਅਸੀਂ ਆਪਣੇ ਦੇਵੀ ਦੇਵਤਿਆਂ ਅੱਗੇ ਅਰਜ਼ ਫਰਿਆਦ ਕਰ ਲਈਏ। ਜੇ ਸਾਡੀ ਸਹਾਇਤਾ ਲਈ ਉਹ ਹਾਜ਼ਰ ਹੋਏ ਤਾਂ ਫਿਰ ਅਸੀਂ ਆਪਣੇ ਆਪ ਹੀ ਰੱਬ ਦਾ ਭਾਣਾ ਸਮਝ ਕੇ ਇਸਲਾਮ ਧਾਰਨ ਕਰ ਲਵਾਂਗੇ। ਸ਼ੇਰ ਅਫਗਾਨ ਹੱਸਿਆ, ਤਾੜੀ ਮਾਰ ਕੇ ਕਹਿਣ ਲੱਗਾ, ਜਿਹੜੇ ਦੇਵੀ ਦੇਵਤਿਆਂ ਦੇ ਮੰਦਰ ਢਾਹ ਕੇ ਅਗਲਿਆਂ ਨੇ ਚੂਨਾ ਬਣਾ ਕੇ ਮਸਜਿਦਾਂ ਉਸਾਰ ਦਿੱਤੀਆਂ ਨੇ, ਜਿਹੜੇ ਆਪਣੇ ਮੰਦਰ ਨਹੀਂ ਬਚਾ ਸਕੇ, ਉਹ ਤੁਹਾਡੇ ਤਿਲਕ ਜੰਜੂ ਕਿੱਥੋਂ ਬਚਾ ਦੇਣਗੇ?
ਲੈ ਲਓ ਸਮਾਂ। ਇਸ ਸਮੇਂ ਵਿੱਚ ਆਪਣੇ 860 ਤੀਰਥਾਂ ਦੀ ਯਾਤਰਾ ਕੀਤੀ, ਕਿਸੇ ਨੇ ਇਹਨਾਂ ਦੀ ਬਾਂਹ ਨਾ ਫੜੀ। ਅਮਰਨਾਥਪੁਰੀ ਵਿੱਚੋਂ ਸਵਾਲੇ ਦੇ ਮੰਦਰ ਚੋਂ ਇੱਕ ਪੈਗਾਮ ਮਿਲਿਆ, ਕਲਯੁਗ ਦੇ ਵਿੱਚ ਤੁਹਾਡੇ ਧਰਮ ਦਾ ਡੁੱਬਦਾ ਬੇੜਾ ਜੇ ਕੋਈ ਪਾਰ ਕਰ ਸਕਦਾ ਹੈ ਤਾਂ ਉਹ ਗੁਰੂ ਨਾਨਕ ਸਾਹਿਬ ਦੇ ਨੌਵੇਂ ਸਰੂਪ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਨ। ਉਹਨਾਂ ਦੇ ਚਰਨਾਂ ਵਿੱਚ ਜਾ ਕੇ ਅਰਜ਼ ਫਰਿਆਦ ਕਰੋ। ਇਹ ਕਿਰਪਾ ਰਾਮ ਪੰਡਤ ਉਹ ਸੀ ਜਿਹਦੇ ਪੜਦਾਦੇ ਨੇ, ਦਾਦੇ ਨੇ ਵੀ ਮਹਾਰਾਜ ਤੋਂ ਉਪਦੇਸ਼ ਲਿਆ, ਜਿਹਦਾ ਪੜਦਾਦਾ ਬ੍ਰਹਮਦਾਸ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਦਾ ਹੈ, ਜਿਹਦਾ ਦਾਦਾ ਨਰਾਇਣ ਦਾਸ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਉਪਦੇਸ਼ ਲੈ ਕੇ ਮਨ ਦੀ ਸ਼ਾਂਤੀ ਪ੍ਰਾਪਤ ਕਰਦਾ ਹੈ। ਭੱਟ ਵਈ ਸਿੰਧੀ ਵਿੱਚ ਲਿਖਿਆ ਮਿਲਦਾ ਹੈ, ਕਿਰਪਾ ਰਾਮ ਬੇਟਾ ਅੜੂ ਰਾਮ ਦਾ ਪੋਤਾ ਨਰਾਇਣ ਦਾਸ ਕਾ ਪੜਪੋਤਾ ਬ੍ਰਹਮਦਾਸ ਦਾ ਇੱਕ ਵਫਦ ਦੇ ਨਾਲ ਲੈ ਕੇ ਅਨੰਦਪੁਰ ਸਾਹਿਬ ਗਲ ਵਿੱਚ ਪੱਲਾ ਪਾ ਕੇ, ਹੱਥ ਜੋੜ ਕੇ ਆਪਣੇ ਡੁੱਬ ਰਹੇ ਧਰਮ ਦੇ ਬੇੜੇ ਨੂੰ ਪਾਰ ਕਰਨ ਲਈ ਨੌਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਸਾਰੇ ਪੰਡਤ ਬ੍ਰਾਹਮਣਾਂ ਸਮੇਤ ਅਰਜ਼ ਇਉਂ ਕਰਨ ਲੱਗੇ ਨੇ। ਸੁਣੋ ਧਿਆਨ ਨਾਲ ਜੀ।
ਹਾਂ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋਂ ਸ਼ਰਨਾਏ ਜੀਓ। ਮੈਂ ਆਸਾਂ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ।
ਦੁਖੀ ਹੋਏ ਕਸ਼ਮੀਰੀ ਪੰਡਤ ਤਿਲਕ ਜੰਝੂ ਸੀ ਲੈਂਦੇ, ਆਣ ਅਨੰਦਪੁਰ ਅਰਜ ਗੁਜ਼ਾਰਨ ਹੱਥ ਜੋੜ ਇੰਜ ਕਹਿੰਦੇ।
ਮਹਿਲ ਮਜ਼ਹਬ ਦਾ ਡਿੱਗ ਚੱਲਿਆ, ਜੇ ਡਿੱਗਣਾ ਤੁਸੀਂ ਬਚਾ ਦਿਓ। ਹਿੰਦੂ ਧਰਮ ਦਾ ਡੁੱਬ ਰਿਹਾ ਬੇੜਾ, ਗੁਰੂ ਜੀ ਪਾਰ ਲਗਾ ਦਿਓ।
ਬੜਾ ਅਰੰਗਾ ਜਾਬਰ ਹੋਇਆ, ਮੰਦਰ ਢਾਈ ਜਾਵੇ। ਮੰਦਰਾਂ ਦੇ ਥਾਂ ਬੰਨ ਮਸਜਿਦਾਂ ਰਾਜਾ ਹੁਕਮ ਸੁਣਾਵੇ।
ਓ ਰਾਜਿਆਂ ਦੇ ਰਾਜੇ ਸਤਿਗੁਰੂ ਜੀ, ਹੁੰਦਾ ਸਭ ਰੁਕਾ ਦਿਓ। ਹਿੰਦੂ ਧਰਮ ਦਾ ਡੁੱਬ ਰਿਹਾ ਬੇੜਾ, ਗੁਰੂ ਜੀ ਪਾਰ ਲਗਾ ਦਿਓ।
ਓ ਦੇਵੀ ਦੇਵੀਆਂ ਬਹੁਤ ਮਨਾ ਲਏ, ਦੇਵੀ ਦੇਵੀਆਂ ਬਹੁਤ ਮਨਾ ਲਏ, ਹੋਇਆ ਨਾ ਕੋਈ ਸਹਾਈ। ਥੱਕ ਹਾਰ ਕੇ ਹਰ ਪਾਸੇ ਤੋਂ ਆਏ ਤੁਸਾਂ ਸ਼ਰਨਾਈ।
ਆਏ ਸਵਾਲੀ ਅਸੀਂ ਦੂਰ ਤੋਂ, ਆਸਾਂ ਦੀ ਆਸ ਪੁਗਾ ਦਿਓ। ਹਿੰਦ ਧਰਮ ਦਾ ਡੁੱਬ ਰਿਹਾ ਬੇੜਾ, ਗੁਰੂ ਜੀ ਪਾਰ ਲਗਾ ਦਿਓ।
ਆਤਮ ਗਿਆਨ ਬਖਸ਼ਣੇ ਵਾਲੇ, ਆਤਮ ਗਿਆਨ ਬਖਸ਼ਣੇ ਵਾਲੇ, ਬੰਧਨ ਕੱਟਣ ਹਾਰੇ। ਕਰ ਕਿਰਪਾ ਕਿਰਪਾਲੂ ਕੱਟ ਦਿਓ ਕਸ਼ਟ ਅਸਾਂ ਦੇ ਭਾਰੇ।
ਅਚਨਚੇਤ ਜੋ ਪੈ ਗਈ ਆ ਕੇ ਬਿਪਤਾ ਸਿਰੋਂ ਟਲਾ ਦਿਓ। ਹਿੰਦ ਧਰਮ ਦਾ ਡੁੱਬ ਰਿਹਾ ਬੇੜਾ, ਗੁਰੂ ਜੀ ਪਾਰ ਲਗਾ ਦਿਓ।
ਸੁਣਿਆ ਅਸੀਂ ਤੁਸੀਂ ਨਾ ਮੋੜੋ, ਸੁਣਿਆ ਅਸੀਂ ਤੁਸੀਂ ਨਾ ਮੋੜੋ, ਜੋ ਜਾਚਕ ਚਲ ਆਵੇ। ਮਨ ਚਿੰਦੇ ਫਲ ਮਿਲਦੇ ਏਥੋਂ, ਜੇ ਕੋਈ ਅਰਜ ਅਲਾਵੇ।
ਸਾਰੇ ਸੰਕਟ ਹੋਣ ਸਮਾਪਤ, ਕਲਾ ਕੋਈ ਵਰਤਾ ਦਿਓ। ਹਿੰਦ ਧਰਮ ਦਾ ਡੁੱਬ ਰਿਹਾ ਬੇੜਾ, ਗੁਰੂ ਜੀ ਪਾਰ ਲਗਾ ਦਿਓ।
ਓ ਜ਼ਾਲਮ ਰਾਜਾ ਸਖਤੀ ਕਰਦਾ, ਜ਼ਾਲਮ ਰਾਜਾ ਸਖਤੀ ਕਰਦਾ, ਪੇਸ਼ ਨ ਸਾਡੀ ਜਾਂਦੀ। ਧਰਮਹੀਣ ਹੋਇਆ ਨਾ ਜਾਵੇ, ਰੂਹ ਸਾਡੀ ਕੁਰਲਾਂਦੀ।
ਚਰਨੀ ਡਿੱਗਿਆਂ ਨੂੰ ਗਲ ਲਾ ਕੇ ਪਰਉਪਕਾਰ ਕਮਾ ਦਿਓ। ਹਿੰਦ ਧਰਮ ਦਾ ਡੁੱਬ ਰਿਹਾ ਬੇੜਾ, ਗੁਰੂ ਜੀ ਪਾਰ ਲਗਾ ਦਿਓ।
ਓ ਬਿਨਾਂ ਤੁਸਾਂ ਦੇ ਸਾਰ ਨੀ ਪੁੱਛਣੀ ਸਾਡੀ, ਬਿਨਾਂ ਤੁਸਾਂ ਦੇ ਸਾਰ ਨੀ ਪੁੱਛਣੀ ਹੋਰ ਕਿਸੇ ਨੇ ਸਾਡੀ। ਥੱਕ ਹਾਰ ਕੇ ਹਰ ਪਾਸੇ ਤੋਂ ਆ ਗਏ ਸ਼ਰਨ ਤੁਹਾਡੀ।
ਕਰ ਕਰਨੀ ਦੀ ਗੁਰਜੰਟ ਸਿੰਘ ਤੋਂ ਆਪੇ ਛੰਦ ਲਿਖਾ ਦਿਓ। ਹਿੰਦ ਧਰਮ ਦਾ ਡੁੱਬ ਰਿਹਾ ਬੇੜਾ, ਗੁਰੂ ਜੀ ਪਾਰ ਲਗਾ ਦਿਓ। ਹਿੰਦ ਧਰਮ ਦਾ ਡੁੱਬ ਰਿਹਾ ਬੇੜਾ, ਗੁਰੂ ਜੀ ਪਾਰ ਲਗਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲਾ ਸ਼ਬਦ ਪੜ੍ਹ ਲਓ ਹਾਲੇ।
ਪੜੋ ਸ਼ਬਦ। ਵਾਹਿਗੁਰੂ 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 ਵਾਹਿਗੁਰੂ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖੀ ਸਦਕ ਨਾ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਕਾ ਆਸਰਾ, ਕਮਲ ਕਾ ਆਸਰਾ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਏ, ਮੇਰਾ ਸਿੱਖੀ ਸਦਕ ਨਾ ਜਾਵੇ। ਚਿਤ ਚਰਨ ਕਮਲ ਸੰਗ ਜੋੜੀਏ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ
ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਮੇਰਾ ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਬਾਂਹ ਜਿਨ੍ਹਾਂ ਦੀ ਪਕੜੀਏ, ਬਾਹੇ ਜਿਨ੍ਹਾਂ ਦੀ ਪਕੜੀਏ,
ਬਾਹੇ ਜਿਨ੍ਹਾਂ ਦੀ ਪਕੜੀਏ, ਬਾਹੇ ਜਿਨ੍ਹਾਂ ਦੀ ਪਕੜੀਏ।
ਸਿਰ ਦੀਜੀਏ ਬਾਹੇ ਨਾ ਛੋੜੀਏ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਦੀਜੀਏ ਬਾਹੇ ਨਾ ਛੋੜੀਏ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਦੀਜੀਏ ਬਾਹੇ ਨਾ ਛੋੜੀਏ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਦੀਜੀਏ ਬਾਹੇ ਨਾ ਛੋੜੀਏ, ਮੇਰਾ ਸਿੱਖੀ
ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿੱਖੀ ਸਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਮੇਰਾ
ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ
ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ
ਜਾਵੇ। ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ ਬੋਲਿਆ।
ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ ਬੋਲਿਆ।
ਗੁਰ ਹਿੰਦ ਕੀ ਚਾਦਰ ਬੋਲਿਆ, ਗੁਰ ਹਿੰਦ ਕੀ ਚਾਦਰ ਬੋਲਿਆ।
ਹਿੰਦ ਦੀ ਚਾਦਰ ਬੋਲਿਆ, ਗੁਰੂ ਹਿੰਦ ਦੀ ਚਾਦਰ ਬੋਲਿਆ।
ਮੇਰਾ ਨੌਵੇਂ ਪਾਤਸ਼ਾਹ ਬੋਲਿਆ, ਮੇਰਾ ਨੌਵੇਂ ਪਾਤਸ਼ਾਹ ਬੋਲਿਆ।
ਮੇਰਾ ਨੌਵੇਂ ਪਾਤਸ਼ਾਹ ਬੋਲਿਆ, ਮੇਰਾ ਨੌਵੇਂ ਪਾਤਸ਼ਾਹ ਬੋਲਿਆ।
ਭਈਏ ਧਰਮ ਨਾ ਛੋੜੀਏ, ਮੇਰਾ ਸਿੱਖੀ ਸਦਕ ਨਾ ਜਾਵੇ। ਤਾਰ ਭਈਏ ਧਰਮ ਨਾ ਛੋੜੀਏ, ਮੇਰਾ ਸਿੱਖੀ ਸਦਕ ਨਾ ਜਾਵੇ।
ਕਰ ਭਈਏ ਧਰਮ ਨਾ ਛੋੜੀਏ, ਮੇਰਾ ਸਿੱਖੀ ਸਿਦਕ ਨਾ ਜਾਵੇ। ਕਰ ਭਈਏ ਧਰਮ ਨਾ ਛੋੜੀਏ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ
ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿੱਖੀ ਸਦਕ ਨਾ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਮੇਰਾ ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ,
ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ।